ਇਹ ਸਾਡੇ ਗੌਰਮੈਂਟ ਦਾ ਬੜਾ ਵਧੀਆ ਉਪਰਾਲਾ, ਜੋ ਕਿ ਗੁਰਦਾਸਪੁਰ ਸ਼ਹਿਰ ਤੋਂ ਸ਼ਹਿਰ ਦੇ ਨਿਵਾਸੀਆਂ ਦੀ ਸਹੂਲਤ ਲਈ ਦਿੱਲੀ ਦੀ ਸਰਵਿਸ ਵੀ ਦਿੱਤੀ ਗਈ ਹੈ। ਇਹ ਬੱਸ ਸਰਵਿਸ ਚਾਰ ਟਾਈਮ ਚੱਲੇਗੀ। ਸਾਡਾ ਚੇਅਰਮੈਨ ਸਾਹਿਬ ਨੇ ਆਉਣਾ ਸੀਗਾ, ਕੁਛ ਸ਼੍ਰੀ ਰਜੀਵ ਸ਼ਰਮਾ ਜੀ ਕੁਛ ਕਾਰਨਾਂ ਕਰਕੇ ਉਹ ਕੋਈ ਉਹਨਾਂ ਨੂੰ ਪਰਸਨਲ ਕੰਮ ਪੈ ਗਿਆ, ਇਸ ਕਰਕੇ ਥੋੜ੍ਹਾ ਲੇਟ ਹੋ ਗਏ ਅਤੇ ਇਹ ਉਹਨਾਂ ਵੱਲੋਂ ਇਹਦੀ ਸ਼ੁਰੂਆਤ ਕੀਤੀ ਜਾਣੀ ਸੀ। ਹੁਣ ਮੈਂ ਬਤੌਰ ਕਾਰਜ ਸਾਧਕ ਅਫਸਰ ਇਹਦੀ ਹਰੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਹੈ। ਇਹ ਬੱਸਾਂ ਜਿਹੜੀਆਂ ਚਾਰ ਟਾਈਮ ਚੱਲਣਗੀਆਂ। ਗੁਰਦਾਸਪੁਰ ਤੋਂ ਦਸ ਵੱਜ ਕੇ ਤੇਤੀ ਮਿੰਟ 'ਤੇ ਚੱਲੇਗੀ ਅਤੇ ਦੂਸਰੀ ਬੱਸ ਚੱਲੇਗੀ ਦੋ ਵੱਜ ਕੇ ਬਾਰਾਂ ਮਿੰਟ ਦੇ ਉੱਤੇ, ਫਿਰ ਦੋ ਵੱਜ ਕੇ ਤਰਵੰਜਾ ਮਿੰਟ ਦੇ ਉੱਤੇ, ਚੌਥੀ ਬੱਸ ਪੰਜ ਵੱਜ ਕੇ ਚਾਲੀ ਮਿੰਟ ਦੇ ਉੱਤੇ। ਅਤੇ ਇਹ ਸਰਵਿਸ ਸਾਡੇ ਬੱਸ ਸਟੈਂਡ ਤੋਂ ਸ਼ੁਰੂ ਹੋ ਰਹੀ ਹੈ। ਅੱਜ ਜੀ ਐਮ ਸਾਹਿਬ ਆਏ ਆ, ਇਹ ਬੜਾ ਮਾਣ ਆ ਸਾਡੇ ਲਈ। ਗੁਰਦਾਸਪੁਰ ਤੋਂ ਦਿੱਲੀ ਦੀ ਸਰਵਿਸ ਹੈ ਜੀ, ਵਾਇਆ ਬਟਾਲਾ, ਜਲੰਧਰ, ਲੁਧਿਆਣਾ, ਅੰਬਾਲਾ।
ਚਾਰ ਟਾਈਮ ਚੱਲਣਗੇ ਗੁਰਦਾਸਪੁਰ ਰੋਜ਼ ਦੇ?
ਚਾ ਹਾਂ ਹਾਂਜੀ, ਚਾਰ ਟਾਈਮ ਚੱਲਣਗੀਆਂ। ਅਤੇ ਬਹੁਤ ਜਲਦੀ ਜੀ ਐਮ ਸਾਹਿਬ ਨਾਲ ਗੱਲ ਹੋਈ ਹੈ, ਨਾਈਟ ਸਰਵਿਸ ਔਰ ਸਵੇਰ ਦੀ ਜਿਹੜੀ ਅਰਲੀ ਮੋਰਨਿੰਗ ਦੀ ਸਰਵਿਸ ਵੀ ਦਿੱਤੀ ਜਾਏਗੀ। ਇਹ ਸਾਡੇ ਸ਼ਹਿਰ ਨਿਵਾਸੀਆਂ ਨੂੰ ਤੋਹਫਾ ਸਰਕਾਰ ਦਾ ਅਤੇ ਇਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਰਜੀਵ ਸ਼ਰਮਾ ਅਤੇ ਜਿਹੜੇ ਸਾਡੇ ਇੰਚਾਰਜ ਨੇ ਸ਼੍ਰੀ ਬਹਿਲ ਸਾਹਿਬ ਦਾ ਬੜਾ ਸਹਿਯੋਗ ਆ। ਇਹ ਸਭ ਕੁਛ ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਸ ਸਟੈਂਡ ਦੇ ਵਿੱਚ ਹੋਰ ਵੱਧ ਤੋਂ ਵੱਧ ਸਹੂਲਤਾਂ ਦੇ ਕੇ ਸ਼ਹਿਰ ਨਿਵਾਸੀਆਂ ਦੀਆਂ ਮੰਗਾਂ ਨੂੰ ਪੂਰਾ ਕਰ ਸਕੀਏ। ਕੁਛ ਡਰਾਈਵਰ ਕੰਡਕਟਰਾਂ ਦੀਆਂ ਵੀ ਮੰਗਾਂ, ਉਹਨਾਂ ਨੂੰ ਵੀ ਅਸੀਂ ਧਿਆਨ ਵਿੱਚ ਰੱਖਦੇ ਬਹੁਤ ਜਲਦੀ ਜਿਹੜਾ ਬੱਸ ਸਟੈਂਡ ਨੂੰ ਚਲਾਉਣ ਲਈ, ਉਹਦੀ ਪਾਰਕਿੰਗ ਲਈ ਠੇਕਾ ਦੇਣ ਦੀ ਕਾਰਵਾਈ ਚੱਲਦੀ ਪਈ ਹੈ ਅਤੇ ਬਹੁਤ ਜਲਦੀ ਅਸੀਂ ਇਹਨੂੰ ਪੂਰੀ ਕਰਾਂਗੇ। Thank you very much.
Punjab roadways Batala ਵੱਲੋਂ ਗੁਰਦਾਸਪੁਰ ਤੇ ਇਹਦੇ ਨਾਲ ਦੇ ਇਲਾਕਾ ਵਾਸ ਇਲਾਕਾ ਨਿਵਾਸੀਆਂ ਵਾਸਤੇ ਇੱਕ ਨਵੀਂ ਬੱਸ ਸਰਵਿਸ ਸਰ ਚਲਾਈ ਜਾ ਰਹੀ ਹੈ, ਜਿਹੜੇ ਕਿ ਚਾਰ ਬੱਸਾਂ ਚੱਲਣਗੀਆਂ ਦਿੱਲੀ ਵਾਸਤੇ। ਅੱਗੇ ਚੇਅਰਮੈਨ ਸਾਹਿਬ, ਈਓ ਸਾਹਿਬ ਨੇ ਦੱਸ ਹੀ ਦਿੱਤਾ, ਗੁਰਦਾਸਪੁਰ ਤੋਂ ਸਾਢੇ ਦਸ ਤੇਤੀ 'ਤੇ ਚੱਲੇਗੀ, ਦੂਜੀ ਦੋ ਵੱਜ ਕੇ ਬਾਰਾਂ ਮਿੰਟ 'ਤੇ ਚੱਲੇਗੀ, ਤੀਸਰੀ ਤਿੰਨ ਦੋ ਵੱਜ ਕੇ ਤਰਵੰਜਾ ਮਿੰਟ 'ਤੇ ਚੱਲੇਗੀ ਅਤੇ ਚੌਥੀ ਪੰਜ ਵੱਜ ਕੇ ਚਾਲੀ ਮਿੰਟ ਤੋਂ ਚੱਲੇਗੀ। ਇਸ ਤੋਂ ਇਲਾਵਾ ਹੋਰ ਵੀ ਵੱਖ ਵੱਖ ਸਥਾਨਾਂ ਵਾਸਤੇ ਇਹਦੇ ਸਰਵਿਸ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਜੀ। ਧੰਨਵਾਦ।